ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ ਸਾਰਿਆਂ ਦੇ? ਪਰਮਾਤਮਾ ਅੱਗੇ ਦੁਆ ਹੈ ਕਿ ਸਾਰੇ ਜਾਣੇ ਵਧੀਆ ਹੋਵੋ। ਸਭ ਤੋਂ ਪਹਿਲਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਮੇਰੀ ਵੀਡੀਓਜ਼ ਨੂੰ ਬਹੁਤ ਪਿਆਰ ਦੇ ਰਹੇ ਹੋ ਤੇ ਅੱਗੇ ਦੀ ਅੱਗੇ ਸ਼ੇਅਰ ਵੀ ਕਰ ਰਹੇ ਹੋ। Thank you so much. ਤੇ ਪਲੀਜ਼ ਜਿਨ੍ਹਾਂ ਨੇ ਮੇਰਾ ਚੈਨਲ ਹੈ ਜਿਹੜਾ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਮੇਰੇ ਚੈਨਲ ਨੂੰ ਹੈ ਜਿਹੜਾ ਉਹ ਸਬਸਕ੍ਰਾਈਬ ਕਰ ਲਿਓ, ਕਿਉਂਕਿ ਦੇਖ ਤਾਂ ਬਹੁਤ ਲੋਕ ਰਹੇ ਨੇ, ਬਟ ਇਹ ਵੀ ਇੱਕ ਆਪਣੀ ਫੈਮਿਲੀ ਬਣ ਜਾਂਦੀ ਹੈ। ਪਲੀਜ਼ ਮੇਰੇ ਚੈਨਲ ਨੂੰ ਹੈ ਤੁਸੀਂ ਉਹ ਸਬਸਕ੍ਰਾਈਬ ਕਰ ਲਿਓ। ਅੱਜ ਦੀ ਜਿਹੜੀ ਵੀਡੀਓ ਹੈ ਉਹ ਆਪਣੀ ਹੈਗੀ ਹੈ ਕਾਟਨ ਦੇ ਸੂਟਾਂ ਤੇ, ਕਿਉਂਕਿ ਇਹਦੀ ਬਹੁਤ ਜ਼ਿਆਦਾ ਮੈਨੂੰ ਡਿਮਾਂਡ ਆ ਰਹੀ ਸੀ ਵੀ ਮੈਡਮ, ਪਹਿਲਾਂ ਮੈਂ ਸਿਰਫ ਇੱਕ ਵੀਡੀਓ ਪਾਈ ਸੀ, ਉਹ ਵੀਡੀਓ ਦੇ ਨਾਲ ਹੀ ਮੈਨੂੰ ਮਤਲਬ ਬਹੁਤ ਜ਼ਿਆਦਾ ਕੁਐਰੀਜ਼ ਆਈਆਂ। ਕਹਿੰਦੇ ਵੀ ਤੁਸੀਂ ਜੋ ਵੀ, ਕਿਉਂਕਿ ਮੇਰੇ ਕੋਲ ਮੈਂ ਬੀ ਫਰੈਂਕ ਕਵਾਂ ਹਨਾ, ਵੀ ਟਾਈਮ ਨਹੀਂ ਆਪਾਂ ਕਹਿ ਸਕਦੇ ਹਨਾ ਵੀਡੀਓ ਬਣਾਉਣ ਦਾ ਹੁੰਦਾਗਾ, ਤੇ ਤਾਂ ਕਰਕੇ ਵੀ ਹੁਣ ਦੋ ਚਾਰ ਸੂਟ ਮੇਰੇ ਕੋਲ ਹੈਗੇ ਸੀ, ਫਿਰ ਮੈਂ ਸੋਚਿਆ ਫਟਾਫਟ ਮੈਂ ਇਹਨਾਂ ਦੀ ਇੱਕ ਛੋਟੀ ਜਿਹੀ ਵੀਡੀਓ ਬਣਾ ਦਾਂ ਹਨਾ, ਵੀ ਤਾਂ ਕਿ ਤੁਹਾਨੂੰ ਪਤਾ ਲੱਗ ਜਾਵੇ। ਬਟ ਮੈਂ ਵਾਰ-ਵਾਰ ਤੁਹਾਨੂੰ ਕਹਿੰਦੀ ਹਾਂ, ਆਪਣੇ ਕੋਲ ਹਰ ਤਰ੍ਹਾਂ ਦਾ ਕੱਪੜਾ ਹੁੰਦਾ ਤੇ ਹਰ ਤਰ੍ਹਾਂ ਦਾ ਆਪਾਂ ਵਰਕ ਕਰ ਸਕਦੇ ਹਾਂ, ਚਾਹੇ ਉਹ ਹੈਂਡ ਵਰਕ ਹੈ, ਚਾਹੇ ਮਸ਼ੀਨ ਵਰਕ ਹੈ, ਚਾਹੇ ਆਰੀ ਵਰਕ ਹੈ, ਚਾਹੇ ਪਫ ਵਰਕ ਹੈ, ਪੈਚ ਵਰਕ, ਕੁਝ ਵੀ ਐਵਰੀਥਿੰਗ ਆਪਾਂ ਕਰਦੇ। ਤੁਸੀਂ ਮੈਨੂੰ ਕੋਈ ਵੀ ਡਿਜ਼ਾਈਨ ਦੇ ਦੋਗੇ ਨਾ, ਆਪਾਂ ਉਹ ਸੇਮ ਰੈਡੀ ਕਰਵਾ ਦਾਂਗੇ, ਚਾਹੇ ਉਹ ਹੈਂਡ 'ਚ ਹੈ, ਚਾਹੇ ਮਸ਼ੀਨ 'ਚ ਹੈ, ਚਾਹੇ ਆਰੀ ਦੇ ਵਿੱਚ ਹੈ, ਠੀਕ ਹੈ। ਇਹ ਚੀਜ਼ ਦੀ ਵਾਰ-ਵਾਰ ਨਾ ਮੈਨੂੰ ਹਨਾ ਉਹ ਕਰਿਆ ਕਰੋ, ਤੁਸੀਂ ਮੈਨੂੰ ਸਿਰਫ ਡਿਜ਼ਾਈਨ ਭੇਜੋ ਵੀ ਆਹ ਬਣ ਜਾਏਗਾ, ਇਹ ਕਿੰਨੇ 'ਚ ਬਣ ਜਾਏਗਾ, ਬਸ, ਠੀਕ ਹੈ। ਬਣ ਹਰ ਚੀਜ਼ ਜਾਏਗੀ, ਉਸੇ ਤਰ੍ਹਾਂ ਕੱਪੜਾ ਹੋਏਗਾ, ਕੱਪੜਾ ਜੋ ਤੁਸੀਂ ਕਹੋਗੇ ਹਨਾ ਉਹ ਮਿਲ ਜਾਏਗਾ। ਹਾਂ, ਬਾਕੀ ਕਈ ਵਾਰ ਇਹ ਹੋ ਜਾਂਦਾ ਕਲਾਇੰਟ, ਸੌਰੀ, ਕਲਾਇੰਟ ਇਹ ਕਹਿੰਦੇ ਨੇ ਤੁਸੀਂ ਪ੍ਰੈਫਰ ਕਰ ਦਿਓ ਵੀ ਕਿਹੜਾ ਜ਼ਿਆਦਾ ਬੈਟਰ ਹੋਏਗਾ, ਉੱਥੇ ਮੈਂ ਆਪਦੀ ਐਡਵਾਈਸ ਦੇ ਸਕਦੀ ਹਾਂ ਵੀ ਆਹ ਇਸ ਦੇ ਅਕੋਰਡਿੰਗ ਠੀਕ ਹੈ, ਇਹ ਵਰਕ ਦੇ ਅਕੋਰਡਿੰਗ ਇਹ ਠੀਕ ਹੈ, ਇਹ ਮੌਸਮ ਦੇ ਅਕੋਰਡਿੰਗ ਜਿਹੜਾ ਇਹ ਠੀਕ ਹੈ। ਜਿਹੜੇ ਆਪਣੀ ਪਿਛਲੀ ਕਾਟਨ ਦੇ ਸੂਟਾਂ ਦੀ ਬਣਾਈ ਸੀ, ਉਹਦੀ ਤਾਂ ਮਤਲਬ ਮੈਂ ਕਹਿ ਸਕਦੀ ਹਾਂ ਮੇਰੇ ਤੋਂ ਹਨਾ, thank you so ਮੱਚ ਵੈਸੇ ਸਾਰਿਆਂ ਦਾ, ਉਹਦੀ ਡਿਮਾਂਡ ਨਹੀਂ ਪੂਰੀ ਹੋਈ ਉਹਦੀ ਬਹੁਤ ਜ਼ਿਆਦਾ, ਕਿਉਂਕਿ ਬਾਕੀ ਹੋ ਜਾਂਦਾ ਲੇਡੀਜ਼ ਦੇ ਜਿੰਨੇ ਕਲਰਸ ਹੋਣਗੇ ਹਨਾ, ਉਹਨਾਂ ਨੂੰ ਹੁੰਦਾ ਵੀ ਹੋਰ ਕਲਰਸ, ਹੋਰ ਕਲਰਸ, ਵੀ ਉਹ ਹੁੰਦਾ ਵੀ ਜਿਹੜੇ ਕਲਰਸ ਮੇਰੇ ਕੋਲ ਹੁੰਦੇ ਨੇ ਸਿਰਫ ਮੈਂ ਉਹ ਤੁਹਾਨੂੰ ਪਿਕਸ ਜਿਹੜੀਆਂ ਉਹ ਪਾ ਸਕਦੀ ਹੁੰਦੀ ਹਾਂ। ਅੱਜ ਦੀ ਜਿਹੜੀ ਵੀਡੀਓ ਹੈ ਇਹ ਵੀ ਬਸ ਮੈਂ ਇਹ ਸੂਟ ਹੈ ਜਿਹੜਾ ਹਨਾ, ਇਹ ਡਿਜ਼ਾਈਨ ਆਪਣੇ ਕੋਲ ਪਹਿਲਾਂ ਵੀ ਆਇਆ ਇਹ ਸੀਗਾ। ਮੈਂ ਤੁਹਾਨੂੰ ਦਿਖਾ ਦਿੰਦੀ ਵੀ ਹਰ ਕਲਰ ਦੇ ਉੱਪਰ ਹਰ ਡਿਜ਼ਾਈਨ, ਕਲਰ ਆਪਣਾ ਕੰਟਰਾਸਟ ਲਗਾਇਆ ਸੋਹਣਾ ਹੋਣਾ ਚਾਹੀਦਾ ਤੇ ਹਰ ਕਲਰ ਦੇ ਉੱਪਰ ਹੀ ਉਹ ਡਿਜ਼ਾਈਨ ਹੈ ਜਿਹੜਾ ਉਹ ਸੋਹਣਾ ਬਣ ਜਾਂਦਾ ਹੁੰਦਾ। ਇਹ ਕੱਪੜਾ ਨਹੀਂ ਐਕਚੁਅਲੀ ਪਹਿਲਾਂ ਆਇਆ, ਕੱਪੜਾ ਹੁਣ ਆਇਆ, ਇਹ ਮੈਂ ਨਵਾਂ ਲੈ ਕੇ ਆਈ ਹਾਂ, ਠੀਕ ਹੈ। ਨਾ ਤਾਂ ਇਹਨੂੰ ਆਪਾਂ ਕਹਿ ਸਕਦੇ ਹਾਂ ਮੋਡਾਲ ਵੀ ਨਹੀਂ ਕਹਿ ਸਕਦੇ ਹਨਾ, ਕੁਝ ਪਤਲਾ ਕੱਪੜਾ ਇਹ। ਇਹਦੇ ਉੱਪਰ ਵੀ ਸੇਮ ਹੈ ਜਿਹੜੀ ਉਹ ਬਾਜੂ ਦੀ ਵਰਕ ਹੈ ਤੇ ਸੇਮ ਹੀ ਆਪਾਂ ਪੌਂਚੇ ਤੇ ਵਰਕ ਕਰਾਇਆ, ਜਿਵੇਂ ਪਹਿਲਾਂ ਸੇਮ ਹੈ ਆਪਣੇ ਕੋਲ ਇਹ ਡਿਜ਼ਾਈਨ ਪਹਿਲਾਂ ਆਇਆ। ਇਹ ਡਿਜ਼ਾਈਨ ਦਾ ਮਤਲਬ ਇਹ ਮੰਨ ਲਓ ਮੈਨੂੰ ਨਹੀਂ ਪਤਾ ਲੱਗਿਆ ਵੀ ਇਹਦੇ ਕਿੰਨੇ ਕੁ ਜਿਹੜੇ ਨੇ ਉਹ ਸੂਟ ਰੈਡੀ ਹੋ ਕੇ ਚਲੇ ਗਏ ਨੇ। ਇਹ ਡਿਜ਼ਾਈਨ ਬਹੁਤ ਜ਼ਿਆਦਾ ਜਿਹੜਾ ਉਹ ਡਿਮਾਂਡ 'ਚ ਰਿਹਾ ਗਾ। ਇਹਦੇ ਨਾਲ ਆਪਾਂ ਜਿਹੜਾ ਦੁਪੱਟਾ ਡਾਈ ਕਰਾਇਆ ਜੀ ਉਹ ਬਰਬਰੀ ਦਾ। ਇਹਨੂੰ ਆਪਾਂ ਥੋੜਾ ਆਪਾਂ ਕਹਿੰਦੇ ਨੇ ਟਾਈ ਐਂਡ ਡਾਈ, ਕੁਝ ਵੀ ਡਿਜ਼ਾਈਨਿੰਗ ਆਪਾਂ ਕੋਈ ਵੀ ਡਿਜ਼ਾਈਨਿੰਗ ਹੈ ਜਿਹੜੀ ਉਹ ਪਾ ਦਿੰਦੇ ਆ। ਉਹਦੇ ਉੱਪਰ ਆਪਾਂ ਨਾਲ ਦੀ ਹੈ ਜਿਹੜੀ ਉਹ ਲੇਸ ਨਾਲ ਟੇਪਿੰਗ ਕਰਤੀ ਹੈ।
ਦੁਪੱਟੇ ਵੀ ਜਿਹੋ ਜਿਹੀ ਆਪਣੀ, ਹਨਾ, ਆਪਾਂ ਕਹਿ ਸਕਦੇ ਹਾਂ ਬਜਟ ਹੁੰਦਾ, ਉਹੋ ਜਿਹਾ ਆਪਾਂ ਦੁਪੱਟਾ ਲਗਾ ਸਕਦੇ ਹਾਂ। ਦੁਪੱਟਾ ਕੋਈ ਚਾਹੇ ਆਪਾਂ ਜੇ ਪਿਓਰ ਨਾਲ ਲੈ ਕੇ ਜਾਵਾਂਗੇ ਤਾਂ ਜ਼ਿਆਦਾ ਮਹਿੰਗੇ ਪੈ ਜਾਂਦੇ ਨੇ, ਜੇ ਸੈਮੀ ਦੇ ਆਪਣੇ, ਹਨਾ, ਕਾਟਨ ਦੇ ਸੂਟ ਨੇ ਤਾਂ ਫਿਰ ਉਹੋ ਜਿਹਾ ਥੋੜ੍ਹਾ ਜਿਹਾ ਆਪਾਂ ਹਲਕਾ ਦੁਪੱਟਾ ਲਗਾ ਸਕਦੇ ਹਾਂ। ਕੋਈ ਔਰਗੈਂਜ਼ਾ ਲਗਾਤਾ ਜਾਂ ਬੰਬਰ ਦੇ ਲਗਾਤੇ, ਹਨਾ, ਜਾਂ ਕੁਛ ਮਸਲੀਨ ਆ ਰਹੀ ਹੈ, ਕੁਛ ਵੀ ਥੋੜ੍ਹਾ ਜਿਹਾ ਆਪਾਂ ਰੇਟ ਦੇ ਅਕੋਰਡਿੰਗ ਵੀ ਚੱਲ ਸਕਦੇ ਆਂਗੇ। ਜ਼ਰੂਰੀ ਨਹੀਂ ਹੈਗਾ ਵੀ ਜਿਹੜੇ ਮਹਿੰਗੇ ਸੂਟ, ਮਤਲਬ ਇਹਨੇ ਮਹਿੰਗੇ ਦੁਪੱਟੇ ਲਾਈਏ ਇਹਨਾਂ ਨਾਲ। ਇੱਕ ਇਹ ਹੈ ਜੀ, ਇਹ ਕੈਂਬਰਿਕ ਕਾਟਨ ਹੈ, ਬਹੁਤ ਅੱਛੀ ਕੈਂਬਰਿਕ ਕਾਟਨ ਹੈ। ਇੰਨਾ ਜ਼ਿਆਦਾ ਸੌਫਟ ਹੈ ਵੀ ਇਹਦਾ ਪਾਏ ਦਾ ਵੀ ਨਹੀਂ ਪਤਾ ਲੱਗਦਾ। ਜਿੰਨੇ ਇਸ ਦੇ ਸੂਟ ਗਏ ਨੇ ਉਹ ਸਾਰਿਆਂ ਨੇ ਮਤਲਬ ਇਹ ਮੰਨ ਲਓ ਵੀ ਦੋ ਦੋ ਸੂਟ ਹੋਰ ਮੰਗਵਾਇਆ। ਇਸ ਦਾ ਸਟੱਫ ਹੈ ਜਿਹੜਾ ਉਹ ਇੰਨਾ ਕੁ ਵਧੀਆ ਗਾ। ਇਹ ਵੱਡੇ ਪੰਨੇ ਦਾ ਹੁੰਦਾ ਜੀ, ਠੀਕ ਹੈ, ਵੱਡੇ ਪੰਨੇ ਦਾ। ਇਹ ਮਤਲਬ ਐਵੇਂ ਹਰ ਇੱਕ ਦੀ ਸ਼ਰਟ ਬਣ ਜਾਂਦੀ ਹੈ, 30 ਇੰਚ ਤੱਕ ਐਵੇਂ ਦਾ ਜਿਹੜਾ ਘੇਰ ਤਿਆਰ ਹੋ ਜਾਂਦਾ ਹੁੰਦਾ। ਇਹਦੇ ਉੱਪਰ ਆਪਾਂ ਡਿਜ਼ਾਈਨ ਪੈਨਲ ਦੇ ਵਿੱਚ ਬਣਾਇਆ ਇਸ ਤਰ੍ਹਾਂ। ਇਸ ਦਾ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਇਸ ਦੀ ਬਾਜੂ ਦੇ ਉੱਪਰ ਹੈਗਾ ਸਿਰਫ ਆਪਾਂ ਫਲਾਰ ਪਾਏ ਨੇ, ਇਸ ਦੀ ਬਾਟਮ ਦੇ ਉੱਪਰ ਵਰਕ ਨਹੀਂ ਹੈਗਾ। ਤੁਸੀਂ ਚਾਹੇ ਇਹਨੂੰ ਬਾਟਮ ਦੇ ਉੱਪਰ ਕਰ ਸਕਦੇ ਹੋ, ਬਟ ਇਹ ਬਾਜੂ ਦੇ ਉੱਪਰ ਨੇ। ਜੇ ਤੁਸੀਂ ਮਤਲਬ ਦੋਨੋਂ ਚੀਜ਼ਾਂ ਤੇ ਕਰਵਾਉਣੇ ਨੇ ਤਾਂ ਉਹ ਜਿਹਾ ਜਿਹੜਾ ਉਸਦਾ ਇਹ ਜਿਵੇਂ ਕੱਪੜਾ ਹੈਗਾ ਜੀ 3.75 ਮੀਟਰ ਕੱਪੜਾ, ਆਮ ਇਹ 3.5 ਮੀਟਰ ਦੇ ਵਿੱਚ ਬਣ ਜਾਂਦਾ, ਬਟ ਮੈਂ ਜਿਹੜਾ 3.75 ਲੈਣੀ ਹੁੰਦੀ ਆ ਵੀ ਕਿਤੇ ਥੋੜ੍ਹਾ ਬਹੁਤ ਕਿਸੇ ਚੀਜ਼ ਕਰਕੇ ਘੱਟ ਨਾ ਜਾਵੇ। ਇਹ ਬਹੁਤ ਬਹੁਤ ਜ਼ਿਆਦਾ ਮਤਲਬ ਐਸਾ ਕਹਿ ਸਕਦੀ ਹਾਂ ਸੋਹਣਾ ਬਣਿਆ ਹੋਇਆ। ਹਲਕੇ ਹਲਕੇ ਰੰਗ ਗਰਮੀਆਂ ਵਾਲੇ ਪਏ ਨੇ। ਇਸ ਕਲਰ ਦੀ ਆਪਾਂ ਜਿਹੜਾ ਨਾਲ ਦੁਪੱਟਾ ਡਾਈ ਕਰਾ ਸਕਦੇ ਹਾਂ ਤੇ ਨਾਲ ਜਿਹੜੀ ਹੈ ਪਾਈਪਿੰਗ ਜਾਂ ਲੇਸ ਵਗੈਰਾ ਕੁਝ ਵੀ ਇਹਦੇ ਨਾਲ ਇਹਦੀ ਫਿਨਿਸ਼ਿੰਗ ਦੇ ਲਾਂ, ਕਿਉਂਕਿ ਜਦੋਂ ਸੂਟ ਤਿਆਰ ਹੋ ਜਾਂਦੇ ਨੇ ਨਾ, ਉਹਨਾਂ ਦੀ ਲੁੱਕ ਉਦੋਂ ਜ਼ਿਆਦਾ ਆਉਂਦੀ ਹੈ, ਉਦੋਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇਸ ਨੂੰ, ਕਿਉਂਕਿ ਅੱਜ ਕੱਲ੍ਹ ਤਾਂ ਇਹ ਹੈ ਵੀ ਆਪਾਂ ਲੇਸਿਸ ਨਾਲ ਸੂਟ ਨੂੰ ਕਿਵੇਂ ਵੀ ਆਪਾਂ ਬਣਾ ਸਕਦੇ ਹਾਂ। ਮੈਂ ਤੁਹਾਨੂੰ ਇੱਕ ਦਿਖਾਵਾਂਗੀ ਸਿਲਾਈ ਹੋਣ ਨਾਲ ਸਿਰਫ ਪਲੇਨ ਸੂਟ ਹੈ ਜਿਹੜਾ ਉਹ ਕਿੰਨਾ ਚੇਂਜ ਹੋ ਸਕਦਾ ਹੈ। ਉਸ ਤੋਂ ਬਾਅਦ ਜੀ ਇਹ ਹੈ ਇੱਕ, ਇਹ ਲੀਲਨ ਦੇ ਉੱਪਰ ਹੈ, ਠੀਕ ਹੈ, ਇਹ ਬਾਜੂ ਵਰਕ ਹੈ, ਇਹ ਲੀਲਨ ਹੈ ਜੀ, ਇੰਨੀ ਕੁ ਜ਼ਿਆਦਾ ਸੌਫਟ ਲੀਲਨ ਹੈ। ਮੈਂ ਜਿੰਨੇ ਕੁ ਮਤਲਬ ਇਹਦੇ ਸੂਟ ਤਿਆਰ ਕਰਕੇ ਭੇਜੇ ਨੇ ਉਹਨਾਂ ਦੇ ਉੱਪਰ ਲਾਈਨਿੰਗ ਦੀ ਨੀਡ ਨਹੀਂ ਪਈ, ਇਹਨਾਂ ਦੇ ਨੀਚੇ ਲਾਈਨਿੰਗ। ਹਾਂ, ਸਿਰਫ ਇਹ ਹੈ ਜੇ ਆਪਾਂ ਪਲੇਟਸ ਪਾ ਰਹੇ ਹਾਂ ਤਾਂ ਪਲੇਟਸ ਦੇ ਨੀਚੇ ਜਿਹੜੀ ਆਈ ਹਨਾ ਸਿੰਪਲ ਆਪਾਂ ਕੱਪੜਾ ਲਗਵਾ ਲਓ ਬਸ। ਇਹ ਇਹਦਾ ਸ਼ਰਟ ਹੈ ਜੀ, ਸਿੰਪਲ ਬੇਲ, ਠੀਕ ਹੈ, ਜਿਵੇਂ ਆਪਾਂ ਕਹਿ ਸਕਦੇ ਹਾਂ ਵੀ ਮਦਰਸ ਲੁੱਕ ਦੇ ਵਿੱਚ ਵੀ ਉਹ ਬਹੁਤ ਥੋੜ੍ਹਾ ਹਲਕਾ ਕੰਮ ਚਾਹੀਦਾ ਹੁੰਦਾ ਨਾ। ਮੈਂ ਉਹਨਾਂ ਸਾਰਿਆਂ ਦੇ ਵਿੱਚੋਂ ਸਿਰਫ ਇਹ ਆ ਵੀ ਜਿਹੜੇ ਡਿਫਰੈਂਟ ਡਿਫਰੈਂਟ ਸੀਗੇ ਮੈਂ ਉਹ ਤੁਹਾਨੂੰ ਥੋੜ੍ਹਾ ਜਿਹਾ ਉਹ ਕੀਤਾ। ਇਹਦੇ ਨਾਲ ਆਪਣੇ ਕੋਲ ਨੇ ਜਿਹੜੇ ਇਹ ਕਲਰਸ ਪਏ ਨੇ, ਠੀਕ ਹੈ। ਜੇ ਤੁਸੀਂ ਚਾਹੋਗੇ ਤਾਂ ਹੋਰ ਕਲਰਸ ਦੀਆਂ ਵੀ ਤੁਹਾਨੂੰ ਪਿਕਸ ਨੇ ਜਿਹੜੀਆਂ ਉਹ ਮਿਲ ਜਾਣਗੀਆਂ। ਜਿਵੇਂ ਇਹ ਲੀਲਨ ਤੇ ਹੈ, ਠੀਕ ਹੈ, ਇਹ ਵੀ ਲੀਲਨ ਤੇ, ਇਹ ਦੋਨੋਂ ਕੈਂਬਰਿਕ ਕਾਟਨ ਦੇ ਨੇ ਜਿਹੜੀ ਮੈਂ ਤੁਹਾਨੂੰ ਪਹਿਲਾਂ ਦਿਖਾ ਚੁੱਕੀ ਹਾਂ। ਇਹ ਲੀਲਨ ਹੈ ਜੀ, ਰਾਮਟੈਕਸ ਦੀ ਲੀਲਨ ਹੋਏਗੀ, ਕੋਈ ਹੋਰ ਲੀਲਨ ਨਹੀਂ ਜੀ ਹੋਏਗੀ। ਬਹੁਤ ਸੌਫਟ ਹੈ।
ਗਰਮੀ ਦੇ ਵਿੱਚ ਪਾਉਣ ਵਾਲੇ ਨੇ, ਇਹ ਨਹੀਂ ਹੈਗਾ ਵੀ ਗਰਮੀ ਦੇ ਵਿੱਚ ਇਹ ਨਹੀਂ ਪੈਣਗੇ। ਉਸ ਤੋਂ ਬਾਅਦ ਜਿਵੇਂ ਮੈਂ ਤੁਹਾਡੇ ਨਾਲ ਹੁਣੀ ਗੱਲ ਕੀਤੀ ਸੀ ਨਾ ਵੀ ਸਿਲਾਈ ਨਾਲ ਹੈ ਜਿਹੜਾ ਉਹ ਸੂਟ ਦਾ ਬਹੁਤ ਫਰਕ ਪੈ ਜਾਂਦਾ ਹੈਗਾ। ਇਹ ਦੇਖੋ, ਇਹ ਪ੍ਰਿੰਟਡ ਸੂਟ ਆ, ਪਲੇਨ, ਮਤਲਬ ਆਪਾਂ ਜਿਵੇਂ ਨਾਰਮਲ ਪ੍ਰਿੰਟਡ ਆਪਾਂ ਕਹਿ ਸਕਦੇ ਹਾਂ ਕਾਟਨ ਦਾ ਸੂਟ, ਠੀਕ ਹੈ, ਬਟ ਇਹ ਵੀ ਹੈ ਸਟੱਫ ਹੈ ਜਿਹੜਾ ਇਹ ਰਾਮਟੈਕਸ ਦਾ ਹੈਗਾ, ਵੀ ਇਸ ਨੂੰ ਆਪਾਂ ਇਹਦੀ ਲੁੱਕ ਨੂੰ ਕਿਵੇਂ ਵੀ ਚੇਂਜ ਕਰ ਸਕਦੇ ਹਾਂ। ਹੁਣ ਤੁਸੀਂ ਦੇਖੋ ਇਹਦੀ ਲੁੱਕ ਹੈ ਜਿਹੜੀ ਉਹ ਬਿਲਕੁਲ ਚੇਂਜ ਹੋ ਜਾਂਦੀ ਹੈ, ਸਿਰਫ ਉਹਦੇ ਸਿਲਾਈ ਦੇ ਆਪਾਂ ਕਹਿ ਸਕਦੇ ਹਾਂ ਥੋੜਾ ਜਿਹਾ ਮਾਈਂਡ ਹੈ ਜਿਹੜਾ ਉਹ ਲਗਾਉਣ ਦੇ ਨਾਲ। ਤੇ ਉਸ ਤੋਂ ਬਾਅਦ ਇਸ ਦੀ ਆਪਾਂ ਬਾਜੂ ਦੇ ਉੱਪਰ, ਠੀਕ ਹੈ, ਐਂਕਰਿੰਗ ਕਰਕੇ ਨਾਲ ਆਪਾਂ ਲੇਸ ਲਗਾ ਕੇ, ਠੀਕ ਹੈ, ਥੋੜੀ ਵੈਲ ਸਲੀਵਸ ਜਿਵੇਂ ਆਪਾਂ ਕਹਿ ਦਿੰਦੇ ਆ ਵੀ ਉਹ ਬਣਾਈਆਂ ਨੇਗੀਆਂ ਪਾਕਿਸਤਾਨੀ ਸਟਾਈਲ ਦੇ ਵਿੱਚ। ਇਸੇ ਤਰ੍ਹਾਂ ਨੈਕ ਦੇ ਉੱਪਰ ਆਪਾਂ ਇਹ ਪੱਟੀ ਲਗਾ ਕੇ ਤੇ ਨਾਲ ਹੈ ਜਿਹੜੀ ਉਹ ਲੇਸ ਦੀ ਫਿਨਿਸ਼ਿੰਗ ਹੈ ਜਿਹੜੀ ਉਹ ਦੇਤੀ ਹੈ। ਸੇਮ ਹੀ ਆਪਾਂ ਜਿਹੜਾ ਹੈਗਾ ਘੇਰ ਦੇ ਉੱਪਰ ਕੀਤਾ, ਘੇਰ ਦੇ ਉੱਪਰ ਵੀ ਐਂਕਰਿੰਗ ਕਰਕੇ ਫੇਰ ਆਪਾਂ ਜਿਹੜੀ ਲੇਸ ਨਾਲ ਉਹਦੀ, ਠੀਕ ਹੈ, ਥੋੜੀ ਜਿਹੀ ਡਿਜ਼ਾਈਨਿੰਗ ਦੇਤੀ, ਕਹਿਣ ਦਾ ਮਤਲਬ, ਠੀਕ ਹੈ, ਇੱਕ ਪਲੇਨ ਸੂਟ ਨੂੰ ਆਪਾਂ ਇੱਕ ਵਧੀਆ ਲੁੱਕ ਦੇ ਸਕਦੇ ਹਾਂ ਥੋੜੀ ਜਿਹੀ ਡਿਜ਼ਾਈਨਿੰਗ ਦੇ ਨਾਲ, ਕਿਉਂਕਿ ਨਹੀਂ ਇਹਨੇ ਪਲੇਨ ਰਹਿਣਾ ਜਾਂ ਸਿੰਪਲ ਆਪਾਂ ਸਾਈਡ ਦੇ ਉੱਪਰ ਕੀ ਹੈ ਲੇਸ ਲਗਾ ਲੈਂਦੇ ਆ। ਬਟ ਹੁਣ ਜਿਹੜਾ ਥੋੜਾ ਜਿਹਾ ਆਪਾਂ ਜੇ ਉਹਨੂੰ ਵਧੀਆ ਲੁੱਕ ਦੇਣੀ ਹੈ ਤਾਂ ਉਸ ਨੂੰ ਆਪਾਂ ਹੋਰ ਥੋੜਾ ਜਿਹਾ ਮਾਈਂਡ ਇਹਦੇ ਨਾਲ ਪਲੇਨ ਹੀ ਆਪਾਂ ਮਤਲਬ ਸਿੰਪਲ ਸਲਵਾਰ ਰੱਖੀ ਹੈ। ਤੁਸੀਂ ਚਾਹੋ ਤਾਂ ਸੇਮ ਇਹਦੇ ਉੱਪਰ ਵੀ ਉਹੀ ਡਿਜ਼ਾਈਨ ਪੈ ਸਕਦਾ ਹੈ ਜੋ ਆਪਾਂ ਸ਼ਰਟ ਦੇ ਵਿੱਚ ਪਾਇਆ, ਥੋੜਾ ਸ਼ਾਰਟ ਕਰਕੇ ਪੈ ਸਕਦਾ ਜੇ ਉਹਨੂੰ ਆਪਾਂ ਬਟ ਪਾਕਿਸਤਾਨੀ ਬਣਾਉਣਾ ਤਾਂ, ਕਿਉਂਕਿ ਇਹ ਆਪਾਂ ਨਾਰਮਲ ਸਲਵਾਰ ਹੈ ਹਨਾ, ਨਾਰਮਲ ਤੋਂ ਥੋੜੀ ਜਿਹੀ ਮਤਲਬ ਆਪਾਂ ਕਹਿ ਸਕਦੇ ਹਾਂ ਹਲਕੀ ਹੈ, ਬਟ ਇਹ ਜੇ ਆਪਾਂ ਡਿਜ਼ਾਈਨਿੰਗ ਪਾਉਣੀ ਆ ਤਾਂ ਉਹ ਜਿਹੜੀਆਂ ਪਾਕਿਸਤਾਨੀ ਸਟ੍ਰੇਟ ਸਲਵਾਰਾਂ ਨੇ ਉਹਨਾਂ ਦੇ ਵਿੱਚ ਪਾਓ, ਉਹ ਜ਼ਿਆਦਾ ਬੈਟਰ ਰਹਿੰਦੀ ਹੈ, ਠੀਕ ਹੈ। ਇਹਦੇ ਨਾਲ ਪਲੇਨ ਦੁਪੱਟਾ ਹੈਗਾ ਆਪਣਾ। ਦੁਪੱਟਾ ਤੁਸੀਂ ਜਿਵੇਂ ਮਰਜ਼ੀ ਦਾ ਵੀ ਡਾਈ ਕਰਾ ਸਕਦੇ ਹੋ, ਔਰਗੈਂਜੇ ਦਾ ਡਬਲ ਡਾਈ ਕਰਾ ਸਕਦੇ ਹੋ, ਜਿਵੇਂ ਮੈਂ ਪਹਿਲਾਂ ਦਿਖਾਇਆ ਐਵੇਂ ਦਾ ਦੁਪੱਟਾ ਡਾਈ ਕਰਾ ਸਕਦੇ ਹੋ ਇਹਦੇ ਨਾਲ, ਠੀਕ ਹੈ। ਵੀ ਕੋਈ ਵੀ ਕਲਰ ਲੈ ਕੇ ਵਿੱਚ ਕਲਰ ਪਵਾ ਲਈਏ, ਉਹ ਆਪਣੀ ਚੋਇਸ ਹੈ। ਆਪਾਂ ਕਹਿ ਦਿੰਦੇ ਆ ਵੀ ਜਿੰਨਾ ਕੁ ਗੁੜ ਪਾਵਾਂਗੇ ਹਨਾ ਓਨਾ ਮਿੱਠਾ ਹੁੰਦਾ ਜਾਊਗਾ। ਉਹ ਚੀਜ਼ ਹੈ ਵੀ ਜਿੰਨੀ ਕੁ ਆਪਾਂ ਉਹਦੇ ਉੱਪਰ ਹਨਾ ਕੋਸ਼ਿਸ਼ ਕਰਾਂਗੇ ਲਗਾਉਣ ਦੀ, ਠੀਕ ਹੈ, ਓਨਾ ਹੀ ਉਹ ਸੂਟ ਹੈ ਜਿਹੜਾ ਉਹ ਵਧੀਆ ਬਣ ਜਾਏਗਾ। ਡਿਜ਼ਾਈਨਿੰਗ ਮੈਂ ਤੁਹਾਨੂੰ ਵਾਰ-ਵਾਰ ਕਹਿੰਦੀ ਹਾਂ, ਤੁਸੀਂ ਮੈਨੂੰ ਕੋਈ ਵੀ ਡਿਜ਼ਾਈਨਿੰਗ ਦੇ ਦੋਗੇ ਨਾ, ਆਪਾਂ ਸੇਮ ਉਸੇ ਦੀ ਕਾਪੀ ਕਰਕੇ ਤੁਹਾਨੂੰ ਦੇ ਦਾਂਗੇ। ਜੇ ਕਈ ਵਾਰ ਇਹ ਹੁੰਦਾ ਨਾ, ਨਹੀਂ ਤਾਂ ਤੁਸੀਂ ਮੇਰੇ ਤੇ ਛੱਡ ਦਿਓ ਵੀ ਮੈਡਮ ਸਾਨੂੰ ਕੋਈ ਵੀ ਵਧੀਆ ਡਿਜ਼ਾਈਨਿੰਗ ਹੈ ਜਿਹੜੀ ਉਹ ਬਣਾ ਕੇ ਦੇ ਦਿਓ, ਨਹੀਂ ਤਾਂ ਤੁਹਾਨੂੰ ਕੋਈ ਵੀ ਇੰਸਟਾਗ੍ਰਾਮ, YouTube, Facebook ਕਿਤੋਂ ਵੀ ਤੁਹਾਨੂੰ ਕੋਈ ਵਧੀਆ ਡਿਜ਼ਾਈਨਿੰਗ ਮਿਲਦੀ ਹੈ, ਤੁਸੀਂ ਉਹਦੀ ਮੈਨੂੰ ਪਿਕ ਪਾ ਦਿਓ ਤੇ ਨਾਲ ਆਪਣਾ ਮੈਜ਼ਰਮੈਂਟ ਦੇ ਦਿਓ, ਤੁਹਾਨੂੰ ਸੇਮ ਉਹਦੇ ਨਾਲ ਦੀ ਸਟਿਚਿੰਗ ਹੈ ਜਿਹੜੀ ਉਹ ਹੋ ਕੇ ਚਲੀ ਜਾਏਗੀ। ਇਹ ਨੇ ਜੀ ਆਪਣੇ ਕਾਟਨ ਦੇ ਸੂਟ। ਹੋਰ ਕੋਈ ਤੁਹਾਨੂੰ ਕਾਟਨ ਦੇ ਸੂਟਾਂ ਦੇ ਨਾਲ ਕੁਐਰੀ ਹੋਈ ਜਾਂ ਕੁਝ ਵੀ ਹੈ ਨਾ, ਉਹ ਤੁਸੀਂ ਮੈਨੂੰ ਮੈਸੇਜ ਕਰਕੇ ਪੁੱਛ ਲਿਓ। ਮੇਰਾ ਫੋਨ ਨੰਬਰ ਹਮੇਸ਼ਾ ਹਰ ਵੀਡੀਓ ਦੇ ਉੱਪਰ ਦਿੱਤਾ ਹੋਇਆ ਹੁੰਦਾ, ਬਟ ਪਲੀਜ਼ ਮੈਨੂੰ ਇਹ ਹੁੰਦਾ ਵੀ ਮੈਨੂੰ ਕਾਲ ਹੈ ਜਿਹੜੀ ਉਹ ਥੋੜੀ ਜਿਹੀ ਹਨਾ, ਘੱਟ ਕਰਿਆ ਕਰੋ, ਕਿਉਂਕਿ ਮੈਨੂੰ ਵੀ ਥੋੜੀ ਪ੍ਰੋਬਲਮ ਆਉਂਦੀ ਹੈ ਫਿਰ ਇਸ ਚੀਜ਼ ਨਾਲ। ਤੁਸੀਂ ਮੈਸੇਜ ਕਰ ਦਿਓ, ਮੈਂ ਹਰ ਇੱਕ ਮੈਸੇਜ ਦਾ ਰਿਪਲਾਈ ਕਰਦੀ ਹਾਂ, ਕਦੇ ਨਹੀਂ ਹੋਇਆ। ਹਾਂ, ਹੋ ਸਕਦਾ ਕੋਈ ਇੱਕ ਨਾ ਅੱਧਾ ਕੋਈ ਮੈਸੇਜ ਕਿਤੋਂ ਰਹਿ ਜਾਵੇ, ਬਟ ਉਸ ਦਾ ਵੀ ਜੇ ਤੁਸੀਂ ਮੈਨੂੰ ਦੁਬਾਰਾ ਮੈਸੇਜ ਕਰ ਦੋਗੇ, ਮੈਂ 101% ਉਹਦਾ ਰਿਪਲਾਈ ਦੇਵਾਂਗੀ। ਕਦੇ ਐ ਹੋਇਆ ਨਹੀਂ ਹੈਗਾ ਵੀ ਮੈਂ ਰਿਪਲਾਈ ਨਾ ਕਰਾਂ, ਕਿਉਂਕਿ ਇਹ ਮੇਰੀ, ਹਨਾ, ਮੈਂ ਕਹਿ ਸਕਦੀ ਇੱਕ ਡਿਊਟੀ ਆ ਇਹ। ਤੁਸੀਂ ਮੈਨੂੰ, ਹਨਾ, ਮੈਸੇਜ ਕਰਦੇ ਹੋ, ਮੇਰੀ ਡਿਊਟੀ ਹੈ ਮੈਂ ਤੁਹਾਨੂੰ ਉਸ ਦਾ ਰਿਪਲਾਈ ਕਰਾਂ। ਗਰਮੀਆਂ ਵਾਲੇ ਤੁਹਾਨੂੰ ਪ੍ਰਿੰਟਡ ਸੂਟ ਚਾਹੀਦੇ ਨੇ, ਤੁਹਾਨੂੰ ਪ੍ਰਿੰਟਡ ਸੂਟ ਵੀ ਮਿਲ ਜਾਣਗੇ ਆਪਣੇ ਕੋਲ। ਇਸ ਦੇ ਜਿਵੇਂ ਆਪਾਂ ਕਹਿੰਦੇ ਰਾਮ ਟੈਕਸ ਦੇ ਜਾਂ ਹੋਰ ਸਾਹਿਬਾਂ ਦੇ, ਕੋਈ ਵੀ ਬ੍ਰਾਂਡ ਆ ਜਿਹੜਾ ਉਸ ਦੇ ਮਿਲ ਜਾਣਗੇ। ਇਹ ਨਹੀਂ ਹੈਗਾ ਪਲੇ ਆਪਾਂ ਬਿਨਾਂ ਬ੍ਰਾਂਡ ਤੋਂ ਵੀ ਆਪਣੇ ਕੋਲ ਹੈਗੇ ਨੇ। ਜਿਹੜੇ ਨਾਰਮਲ ਆਪਣੇ ਸੂਟ ਨੇ, ਉਹਨਾਂ ਦਾ ਕੱਪੜਾ ਵੀ ਨਹੀਂ ਖਰਾਬ ਹੁੰਦਾ, ਕੋਈ ਕਲਰ ਖਰਾਬ ਨਹੀਂ ਹੁੰਦਾ ਕਿਸੇ ਦਾ ਵੀ। ਗਰਮੀਆਂ ਵਾਲਾ ਸਟੱਫ ਵੀ ਆਪਣੇ ਕੋਲ ਹੈਗਾ। ਬਸ ਸਿਰਫ ਇਹ ਹੁੰਦਾ ਮੇਰੇ ਤੋਂ, ਹਨਾ, ਵੀਡੀਓ ਦੇ ਵਿੱਚ ਉਨੀ ਚੀਜ਼ ਨਹੀਂ ਦਿਖਾਈ ਜਾਂਦੀ, ਜਾਂ ਸਿਰਫ ਇਹ ਹੁੰਦਾ ਜਦੋਂ ਮੈਨੂੰ ਕਸਟਮਰ ਕਹਿੰਦਾ ਫਿਰ ਮੈਂ ਨਾਲ ਦੀ ਨਾਲ ਉਹਨਾਂ ਨੂੰ, ਹਨਾ, ਵੀ ਕੁਛ ਡਿਜ਼ਾਈਨਿੰਗ ਹੈ ਜਿਹੜੀ ਉਹਨਾਂ ਦੀ ਦਿਖਾ ਦਿੰਦੀ ਹਾਂ, ਪ੍ਰਿੰਟ ਦਿਖਾ ਦਿੰਦੀ ਹਾਂਗੀ। ਅੱਜ ਦੀ ਜਿਹੜੀ ਵੀਡੀਓ ਹੈ ਤੁਸੀਂ ਮੈਨੂੰ ਦੱਸਿਓ ਵੀ ਕਿਵੇਂ ਦੀ ਲੱਗੀ, ਤੇ ਤੁਹਾਨੂੰ ਇਹਦੇ ਵਿੱਚੋਂ ਕੁਝ ਵੀ ਚਾਹੀਦਾ ਹੋਇਆ ਤਾਂ ਤੁਸੀਂ ਮੇਰੇ ਜਿਹੜੇ ਆ ਫੋਨ ਨੰਬਰ ਦੇ ਉੱਪਰ WhatsApp ਦੇ ਉੱਪਰ ਮੈਸੇਜ ਹੈ ਜਿਹੜਾ ਉਹ ਕਰ ਦਿਓ। ਅੱਜ ਦੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਲੀਜ਼ ਮੇਰੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। Thank you.